ਨੂੰ ਫੋਲੋ ਕਰੀ ਜਾਣਦੇ ਆ ਇਹ ਬਿਨਾ ਗੱਲ ਤੋਂ ਨਾਲ-ਨਾਲ ਮੇਰੇ ਘਰ ਦੀ ਰਕੀ ਹੋਣ ਡਈ ਆ ਮਤਲਬ ਕਿ ਮੈਂ ਇਹੋ ਜਿਹਾ ਕੀ ਗੁਨਾ ਕਰਤਾ ਆ ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ ਨਾ ਇਹਨਾਂ ਨੇ ਯੂਨੀਫਾਰਮ ਪਾਈ ਆ ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ ਤੁਸੀਂ ਥੋੜਾ ਧਿਆਨ ਦਿਓ ਆ ਲਾਈਵ ਆਉਂ ਫੇਸਬੁੱਕ ਆ ਗੱਡੀ ਨੰਬਰ ਵੇਖੋ ਤੁਸੀਂ ਜਾਲੀ ਪਲੇਟ ਨੰਬਰ ਲਾਈ ਆ ਇਹਨਾਂ ਨੇ ਉਸ ਦਿਨ ਵੀ ਚੜੀ ਗੱਡੀ ਮੇਰੇ ਪਿੱਛੇ ਆਈ ਆ ਅਬਰ ਵੀ ਟੰਗੀ ਆ ਨੰਬਰ ਵੇਖ ਰੱਖੋ ਜੀ ਤੁਹਾਨੂੰ ਦੱਸ ਦੇਣਾ ਤੁਸੀਂ ਮਾਗ ਰੱਖਣਾ ਤੁਸੀਂ ਇਹਨਾਂ ਨੇ ਖਰਾਬ ਕਰਨ ਦੇ ਪੰਜਾਬ ਹੋ ਜੀ ਕੀ ਕਰਤਾ ਕਿ ਤੁਸੀਂ ਮੇਰੀ ਰੈਕੀ ਇੰਨੀ ਕਰ ਰਹੇ ਹੋ ਤੁਸੀਂ ਰੈਕੀ ਕਿਉਂ ਕਰ ਰਹੇ ਹੋ ਕੋਈ ਪੁਲਿਸ HSP ਦੀ ਗੱਲ ਕਰੋ HSP ਦੀ ਗੱਲ ਕਰੋ ਦੇਖੋ ਜੀ ਪਰਸੋਂ ਤੋਂ ਮੇਰੇ ਮਗਰ ਐਮਐਸ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ ਆਪਣੇ ਮਹਾਰਾਸ਼ਟਰ ਦਾ ਨੰਬਰ ਜਿਹੜਾ ਵਾ ਮੈਨੂੰ ਪਿੱਛੇ ਫੋਲੋ ਫੋਲੋ ਕਰਦੇ ਆਏ ਆ ਤੁਹਾਡੀ ਨੰਬਰ ਪਲੇਟ ਚਾਲੀ ਗਈ ਦੀ ਭਾਈ ਆ ਨੰਬਰ ਪਲੇਟ ਚਾਲੀ ਲਈ ਜਾਵੇ ਪਰੇ ਹੋ ਰਹੇ ਆ ਕੋਟਾ ਫੈਰੀਂ ਤੁਸੀਂ ਕੀ ਕਰ ਰਹੇ ਹੋ ਰੈਕੀ ਕਿਉਂ ਕਰ ਰਹੇ ਹੋ ਮਲਾਜਮ ਹੈ ਯਾਰ ਅਸੀਂ ਮਲਾਜਮ ਹੈ ਰੈਕੀ ਕਰਨ ਦਾ ਕੀ ਮਤਲਬ ਹੈ ਤੁਸੀਂ ਗੱਲ ਬਾਤ ਨਹੀਂ ਤੁਸੀਂ ਗੱਡੀ ਡਰਾਈਵਰ ਚਲਾ ਕੇ ਕਿਉਂ ਆ ਰਹੇ ਹੋ ਆਰਡਰ ਮੰਗੋ ਪਹਿਲੇ ਆਰਡਰ ਦੋ ਨਾ ਆਰਡਰ ਦੋ ਆਰਡਰ ਦਿਖਾਓ ਤੁਹਾਡੇ ਬੜੀ ਕੰਕਰ ਪੀਪੋਰ ਦੇ ਪਿੱਛੇ ਆਰਡਰ ਕੰਚਨਪ੍ਰੀਤ ਦੇ ਨਾਲ ਤੁਹਾਡੇ ਕੰਚਨਪ੍ਰੀਤ ਦੀ ਰਾਕੀ ਕਰਨੀ ਦੀ ਵੀ ਲੱਗੀ ਆਰਡਰ ਦਿਖਾਓ ਭਾਈ ਦਿਖਾਓ ਆਰਡਰ ਜੀ ਆਹ ਨੰਬਰ ਪਲੇਟ ਦੇ ਲਓ ਜਲਦੀ ਲਾਈ ਜੀ ਇੰਡੀਆ ਰਜਿਸਟਰਡ ਨੰਬਰ ਪਲੇਟ ਦਿਖਾਓ ਜੀ ਤੁਸੀਂ ਕਿਹੜੀ ਗੱਡੀ ਜਿਹੜੀ ਆ ਮੈਨੂੰ ਫੋਲੋ ਕਰਦੀ ਰਹੀ ਆ ਆਪਾਂ ਉਹਦੀ ਸ਼ਿਕਾਇਤ ਕੀਤੀ ਆ ਹੁਣ ਤੁਸੀਂ ਆਪਣੇ ਐਸਪੀ ਡੀ ਐਸਪੀ ਡੀ ਨੇ ਭੇਜਿਆ ਤਾਂ ਉਹ ਵੀ ਕੰਚਨਪ੍ਰੀਤ ਦੀ ਰਾਕੀ ਕਰੋ ਜੀ ਨਹੀਂ ਐਸਪੀ ਡੀ ਨੇ ਭੇਜਿਆ ਰਿਪੂ ਨੇ ਰਿਪੂ ਤਾਪਨ ਸਾਹਿਬ ਨੇ ਭੇਜਿਆ ਤੁਹਾਨੂੰ ਜੀ ਰਾਕੀ ਕਰੋ ਜੀ ਕਿਹੜੇ ਭੇਜਿਆ ਕਿਹਨਾਂ ਨੇ ਪ੍ਰਭ ਜੀ ਦੇ ਸੀਐਸ ਬੋਲੇ ਉਹਨਾਂ ਤੁਹਾਨੂੰ ਵੇਚਿਆ ਰੱਖ ਕਰਨਾ ਜੀ ਇਹ ਲੱਗੇ ਤੇ ਜੀ ਉਹਨਾਂ ਆਰਡਰ ਦਿਖਾ ਦਿਓ ਜੀ ਕਿੱਥੇ ਹੈ ਜੀ ਔਰ ਜਾਲੀ ਨੰਬਰ ਪਲੇਟ ਲਾ ਕੇ ਕਿਹਾ ਜੀ ਉਹਨਾਂ ਕਰਵਾ ਦੇ ਦੋ ਦੱਸੋ ਜੀ ਮਾਲ ਖਰਾਬ ਕਰਦੇ ਤੇ ਤੀਂ ਪਾਣੀ ਨਹੀਂ ਤੁਸੀਂ ਰੇਕੀ ਕਿਸ ਗੱਲ ਤੋਂ ਕਰ ਰਹੇ ਹੋ ਨਹੀਂ ਆਰਡਰ ਦਿਖਾ ਦਿਓ ਦਿਖਾਓ ਤੁਸੀਂ ਆਰਡਰ ਦਿਖਾਓ ਭਾਜੀ ਤੁਹਾਨੂੰ ਕਿਹਦੇ ਆਰਡਰ ਦਿਖਾਓ ਦਿਖਾਓ ਜੀ ਪੈਟਰਨ ਲਾ ਕੇ ਸਿਵਲ ਦਿਖਾਓ ਨਹੀਂ ਇਹ ਸਿਵਲ ਨਹੀਂ ਕਰਨ ਦਾ ਆਰਡਰ ਕਿਹਨੇ ਦਿੱਤਾ ਨਹੀਂ ਗਤੀ ਕਰਦੇ ਉਹਦਾ ਮਾਲ ਖਰਾਬ ਕਰ ਲੈਣ ਤਾਂ ਜੇ ਮੌਲਾਜਮ ਜੇ ਨਾਂ ਤੇ ਹੀ ਵਰਦੀ 'ਚ ਜੇ ਨਾਂ ਕੋਈ ਗੱਲ ਆ ਬਣਾ ਮਾੜਾ ਪਤਾ ਮੇਰੇ ਬਾਈਆ ਕੇਰਾ ਜੋ ਮੁਲਾਜਮ ਆਪਣਾ ਬਕਸਾ ਨਹੀਂ ਕੇ ਇੰਡਸਟਰੀ ਸਾਰੇ ਸਾਨੂੰ ਭੇਜਿਆ ਰਿਪੋਰਟ ਕਰਨੇ ਤੇ ਇਸੀ ਦੇ ਪ੍ਰਧਾਨ ਜੀ ਨੇ ਭੇਜਿਆ ਤੇ ਤੂੰ ਹੀ ਸਾਡੇ ਪਿੱਛੇ ਕੀ ਆਦ ਰਿਹਾ 200 ਪੁਕਾਰ ਦੇ ਵੀ ਦੱਸਿਆ ਨਾ ਕੀ ਕਾਰਨ ਕੀ ਫਿਰਦਾ ਹੱਥ ਜੋੜ ਕੇ ਵੋਟਾਂ ਹੀ ਮੰਗਣ ਨੇ ਲੋਕਾਂ ਨੂੰ ਆਹ ਤੇ ਦੱਸੋ ਫਿਰ ਸਾਡੀ ਤੇ ਇਲਾਕੀ ਕਿਉਂ ਕਰਦੇ ਫਿਰਦੇ ਕੋਈ ਕਾਰਨ ਹੈਗਾ ਦੱਸ ਦਿਓ ਆਪਾਂ ਗੱਲ ਕਰੀਏ ਕੋਈ ਝੱਲਾਂਗੇ ਆਪਾਂ ਜੇ ਕੋਈ ਗੱਲਬਾਤ ਹੋ ਗਈ ਗੱਲਬਾਤ ਹੋ ਗਈ ਤੂੰ ਹੀ ਜ਼ਿੰਮੇਵਾਰ ਹੋ ਮੇਰਾ ਅੱਜ ਦੱਸ ਦੋ ਕੋਈ ਮਾੜਾ ਚੰਗਾ ਬੰਦਾ ਕੁਝ ਅਸੀਂ ਜਾਣੂਆ ਵੀ ਕੋਈ ਕਰਤ ਹਨ ਸਾਰੇ ਚੰਗੇ ਭਲੇ ਬੰਦੇ ਯਾਰ ਮਾੜਾ ਬੰਦਾ ਕਿਹੜਾ ਵਾ ਕੀ ਆਰਡਰ ਦੋ ਦਿਖਾਓ ਕੰਮ ਕਰੋ ਸਿਰਫ ਜਦ ਜਾਓ ਕਰਾਓਗਾ ਆਈਡੀ ਕਾਰਡ ਦਿਖਾਓ ਆਈਡੀ ਕਾਰਡ ਦਿਖਾਓ ਆਈਡੀ ਕਾਰਡ ਵਾਪਸ ਕਰ ਦੇਣਾ ਆਈਡੀ ਕਾਰਡ ਦਿਖਾਓ ਲਓ ਜੀ ਕਮੈਂਟ ਭਾਈ ਜੀ ਆਈਡੀ ਕਾਰਡ ਦਿਖਾਓ ਇਹ ਤਾਂ ਇਹ ਵਾਰੀ ਨਾਲ ਗੱਲ ਕਰੋ ਨਾ ਨੰਬਰ ਰੇਡ ਕੋ ਆਈ ਡੀ ਕਾਰਡ ਦਿਖਾਓ ਆਈ ਡੀ ਕਾਰਡ ਦਿਖਾਓ ਬਣਾਓ ਜੀ ਆਈ ਡੀ ਕਾਰਡ ਨਹੀਂ ਪੈਂਦੀ ਇਹਨਾਂ ਨੂੰ ਕਹੋ ਵੀ ਸਾਨੂੰ ਆਰਡਰ ਦਿਖਾਓ ਨਹੀਂ ਤੁਸੀਂ ਆਈ ਡੀ ਕਾਰਡ ਦਿਖਾਓ ਪਹਿਲਾਂ ਆਈ ਡੀ ਤਾਂ ਕੋਈ ਨਹੀਂ ਆ ਸਾਨੂੰ ਤੁਸੀਂ ਆਰਡਰ ਦਿਖਾਓ ਕਿ ਤੁਹਾਨੂੰ ਐਸ ਪੀ ਐਸ ਪੀ ਡੀ ਸਾਹਿਬ ਨੇ ਤੁਸੀਂ ਕਿਹਾ ਰਿੱਪੂ ਤਫਰ ਨੇ ਭੇਜਿਆ ਜੀ ਸਾਨੂੰ ਲਿਖਤੀ ਆਰਡਰ ਦਿਖਾਓ ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਵਜੀਤ ਸੀਏ ਨੇ ਭੇਜਿਆ ਆ ਤੁਸੀਂ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਕਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ ਤੁਸੀਂ ਰੈਕੀ ਕਰ ਰਹੇ ਸਵੀਰ ਦੀ ਪਿੱਛੇ ਲੱਗੇ ਆ ਜਾਲੀ ਨੰਬਰ ਪਲੇਟ ਲੱਗੀ ਆ ਜੀ ਔਰ ਗੱਡੀ ਦੇ ਇੱਕ ਮਿੰਟ ਆ ਮੁਲਾਜ਼ਮਾਂ ਵਾਲੀ ਗੱਡੀ ਭਾਜੀ ਆ ਵੀਲ ਇੱਕ ਮਿੰਟ ਇਧਰ ਹੋ ਜੀ ਆ ਵੀਲ ਪਏ ਆ ਜੀ ਗੱਡੀ ਦੇ ਟਾਇਰ ਬਾਹਰ ਨੂੰ ਆ ਇਹ ਕੀ ਹੈ ਮੁਲਾਜ਼ਮਾਂ ਵਾਲੀ ਗੱਡੀ ਆ ਜੀ ਤੁਸੀਂ ਆਪ ਦੱਸੋ ਜੀ ਗੱਡੀ ਦੇ ਜਾਲੀਆਂ ਲਾਈਆਂ ਮਤਲਬ ਤੁਸੀਂ ਗੱਡੀ ਦੇ ਜਾਲੀਆਂ ਲਾਈਆਂ ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ ਮੰਨ ਲੈਨੇ ਚਲੋ ਵਰਦੀ ਵਿੱਚ ਪਈ ਆ ਜੀ ਔਰ ਦਿਖਾ ਦੇਣਾ ਆਰਡਰ ਜੀ ਆ ਦੇਖੋ ਜੀ ਇਹ ਕਹਿ ਰਹੇ ਮੁਲਾਜ਼ਮ ਇਹ ਆਰਡਰ ਦਿਖਾ ਦੇਣਾ ਕਿ ਕੈਂਡੀਡੇਟ ਦੀ ਡਾਕਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ ਰੈਕੀ ਕਰਨ ਦੇ ਆਰਡਰ ਮਿਲੇ ਆ ਜੀ ਤੇ ਜਿਨ੍ਹਾਂ ਨੇ ਦਿੱਤੇ ਆ ਆਰਡਰ ਦਿਖਾ ਦੇ ਫਿਲਮ ਲਗਾ ਕੇ ਹਾਂਜੀ ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ ਆ ਦੇਖੋ ਪ੍ਰਸ਼ਾਸਨ ਦੀ ਉਧਰ ਦੇਖੋ ਜੀ ਜਾਲੀਆਂ ਉਧਰ ਦੇਖੋ ਆ ਦੇਖ ਲਓ ਜੀ ਆ ਪੂਰੀ ਜਾਲੀ ਪੂਰੀ ਬੰਦ ਕੀਤੀ ਆ ਜਾਲੀ ਜੀ ਆ ਹੱਥ ਖੜੀ ਪਈ ਆ ਤੁਸੀਂ ਦੇਖ ਲਓ ਜੀ ਵਿੱਚ ਸ਼ਰਿਆਮ ਕਿਹੜੀ ਗੱਲਾਂ ਕੀ ਕਰਨਾ ਚਾਹੁੰਦੇ ਆ ਜੀ ਇਹ ਇਹ ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ ਆਰਡਰ ਦਿਖਾਉਣ ਜੀ ਆਰਡਰ ਅਜੇ ਤੱਕ ਦਿਖਾ ਨਹੀਂ ਪਾ ਰਹੇ ਜੀ ਮਤਲਬ ਇਹ ਇਹ ਸ਼ਰਿਆਂ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ ਦੇਖੋ ਜੀ ਅਸੀਂ ਆ ਰਾਮ ਨਾਲ ਆਪਣੀ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਆ ਅਸੀਂ ਕੀ ਕਰ ਲੈਣਾ ਦੱਸੋ ਸਾਡੇ ਤੇ ਕੋਈ ਗੱਲ ਤੇ ਆਰਡਰ ਦਿਖਾ ਦਿਓ ਤੁਸੀਂ ਡਰਾ ਰਹੇ ਜੀ ਤੁਸੀਂ ਡਰਾ ਰਹੇ ਜੀ ਆਪਾਂ ਕੈਂਸਲ ਕਰਦੇ ਕਿਸ ਨੇ ਚੱਲਣਾ ਨਹੀਂ ਜੇ ਮੁੜ ਕੇ ਆਪਾਂ ਇਤਰਾ ਨਾ ਕਰੀਏ ਦੇਖੋ ਜੀ ਪਰਸੋਂ ਤੋਂ ਅਸੀਂ ਇਹ ਚੀਜ਼ਾਂ ਵੇਖ ਰਹੇ ਆ ਪਹਿਲਾਂ ਉਹਨਾਂ ਦਾ ਸਰਕਾਰੀ ਆ ਦੇ ਮਗਰ ਲੱਗੀ ਗਈ ਆ ਉਹਨਾਂ ਨੂੰ ਅਸੀਂ ਰੋਕਿਆ ਦੁਕਤੇ ਧੱਕਾ ਕਰ ਰਹੇ ਆ ਜੀ ਤੁਹਾਡੀ ਆਈਡੀ ਦਿਖਾਓ ਜਿੰਨੇ ਭੇਜਾ ਰਾਏ ਜੇ ਗੱਲ ਕਰਾ ਦਿਓ ਨਹੀਂ ਨਹੀਂ ਤੁਸੀਂ ਆਈਡੀ ਦਿਖਾਓ ਆਪਣੀ ਭਾਜੀ ਆਈਡੀ ਦਿਖਾਓ ਆਈਡੀ ਦਿਖਾਓ ਤੁਹਾਡੀ ਆਈਡੀ ਚੈੱਕ ਕਰਾਓ ਕਰੋ ਕਰਾਜੀ ਜੀ ਨਾਲ ਗੱਲ ਕਰੋ ਉਹਨਾਂ ਪੁੱਛੋ ਮੇਰੀ ਰੇਕੀ ਕਰਨ ਦੇ ਆਰਡਰ ਦਿਖਾਓ ਕਰਾਓ ਨਾ ਤੁਸੀਂ ਗੱਲ ਕਰਾਓ ਤੁਹਾਨੂੰ ਭੇਜ ਦੂਗਾ ਤੁਸੀਂ ਕਰੋ ਗੱਲ ਜੀ ਆਈਡੀ ਦੇ ਲਓ ਇਹਨਾਂ ਹਾਂ ਵਰਤੇ ਕਰਦੇ ਕੀ ਪਤਾ ਵਰਦੀ ਜਾਲੀ ਪਈ ਹੋਵੇ ਆਈਡੀ ਦੇਖੋ ਨਾ ਤੁਸੀਂ ਕੌਣ ਹੈ ਕੌਣ ਨਹੀਂ ਹੈ ਗੱਲ ਕਰਾਉਣ ਲੱਗੇ ਆ ਜੀ ਕੋਈ ਨਹੀਂ ਕਰਤਿਆਂ ਮੀਡੀਆ ਆ ਰਹੇ ਸਾਰੇ ਆ ਰਹੇ ਸਾਰੇ ਆ ਗਏ ਜੀ ਮੀਡੀਆ ਸਾਰੇ ਪਾਸੇ ਪੰਜਾਬ ਨੂੰ ਘੁੰਮ ਜਾਣਾ ਇਹਨਾਂ ਦਾ ਹੁਣ ਕੱਲੇ ਦੀ ਗੱਡੀ ਮਗਰ ਲੱਗੀ ਰਹੀ ਆ ਹਾਂ ਯੂਨੀਫਾਰਮ ਬੰਡ ਸਾਨੂੰ ਵੀ ਪਤਾ ਲੱਗੇ ਕਿ ਚੱਲਣਾ ਹੈ ਸਾਡੇ ਫਿਰਦੇ ਆ ਬਿਨਾਂ ਯੂਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇਹਨਾਂ ਮਤਲਬ ਕਿ ਕਬਰਾ ਗਏ ਕੱਲ ਨੂੰ ਅਸੀਂ ਕੋਈ ਮਤਲਬ ਕਿ ਸਕੈਪ ਚੋਕ ਲਈ ਜਾਵੋਗਾ ਨਾ ਬਣੇ ਚੁੱਕਿਆ ਜਾਵੇ ਕੱਲੂ ਕੋਈ ਮਿਸ ਹੈਪਨਿੰਗ ਹੁੰਦੀ ਆ ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ ਜ਼ਿੰਮੇਵਾਰ ਹੈ ਜੀ ਦਾ ਜੇ ਪ੍ਰਭ ਦੀ ਪਹੇਗਾ ਜ਼ਿੰਮੇਵਾਰ ਜੇ ਪਿੰਡਾਂ ਚ ਕੋਈ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਕਦੇ ਪੁੱਤ ਕੀਤੇ ਕੋਈ ਮਾਰੇ ਕੋਈ ਮਾਰੇ ਗਿਆ ਹਾਂ ਇੰਨੇ ਵੱਡੇ ਵੱਡੇ ਬੰਦੇ ਕਦੀ ਕਹਿ ਰਹੇ ਆ ਸਕੂਟੀਨੇ ਭੇਜਿਆ ਕਦੀ ਕਹਿ ਰਹੇ ਆ ਪ੍ਰਭ ਜੀ ਸੀਏ ਨੇ ਭੇਜਿਆ ਸਰਕਾਰਾਂ ਦੀ ਸ਼ੈਅ ਤੇ ਗੁੰਡਾਗਰਦੀ ਚੱਲਦੀ ਪਈ ਆ ਬਹੁਤ ਗੁੱਸੇ ਨੇ ਤੁਹਾਡੇ 6 ਮਹੀਨੇ ਰਹਿ ਗਏ ਵੀ ਨੰਨੇ ਜਣੇ ਦਈ ਕੱਲ ਪਤਾ ਕੀ ਆ ਉਹਨਾਂ ਰਾਜਾ ਖਾਣੇ ਭੈਣ ਫ੍ਰੀ ਕਰੋ ਵੀ ਕਰੋ ਜੀ ਫ੍ਰੀ ਕਰੋ ਆਰਡਰ ਪੁੱਛੋ ਭੈਣ ਜੀ ਨੇ ਤਾਂ ਕਿੱਥੇ ਤੁਹਾਡੀ ਰੈਕੀ ਕਰਨ ਦੇ ਆਰਡਰ ਜੀ ਪੁੱਛੋ ਇਹਨਾਂ ਵੀ ਰੈਕੀ ਕਰਨੇ ਮੇਰੀ ਰੈਕੀ ਕਰਨ ਦੇ ਆਰਡਰ ਜਾਲੀ ਨੰਬਰ ਪਲੇਟ ਦੇ ਲਾਉ ਸਪੀਕਰ ਕਰੋ ਹਲੋ ਤਾਂ ਹਾਂ ਜੀ ਸਤਿਕਾਰ ਜੀ ਸਾਸ਼ੀ ਗਾਲ ਜੀ ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ ਗੁੰਡੇ ਕੀ ਕਰ ਰਹੇ ਡਿਊਟੀ ਕਰ ਰਹੇ ਆਪਣੀ ਕਾਹਦੀ ਡਿਊਟੀ ਕਰ ਰਹੇ 유ਨੀਫਾਰਮ ਕਿੱਥੇ ਉਹਨਾਂ ਦੀ ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਦੀ ਕੀ ਲੱਗੀ ਹੋਈ ਆ ਜਾਲੀ ਲੱਗੀ ਹੋਈ ਆ ਸਾਰੀਆਂ ਕਾਲੀਆਂ ਕੀਤੀਆਂ ਵਿਦਾਊਟ ਵਰਦੀ ਤੋਂ ਨੇ 유ਨੀਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ ਨਹੀਂ ਮੈਂ ਸਾਰੇ ਇੱਕ ਮਰਜ਼ੀ ਜੇ ਸਿਵਲ ਚ ਹੁੰਦੇ ਆ ਇਹ ਸਾਨੂੰ ਆਰਡਰ ਦਿਖਾ ਦੇਣ ਕੀ ਇਹਨਾਂ ਦੇ ਆਰਡਰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਲੱਗੇ ਆ ਜੀ ਤੁਸੀਂ ਕਹਿ ਦਿਓ ਜੀ ਹਾਂ ਮੈਂ ਕੀਤੇ ਆਰਡਰ ਜੀ ਇੱਕ ਮਿੰਟ ਕਰਦੇ ਇੱਕ ਮਿੰਟ ਤੁਹਾਡੇ ਪਿੱਛੇ ਗਏ ਨੇ ਹਾਂ ਜੀ ਲਗਾਤਾਰ ਦੋ ਦਿਨੋਂ ਦੇਖਤਾ ਪਿੱਛੇ ਨੇ ਜੀ ਆ ਪਿੱਛੇ ਨੇ ਜੀ ਲਗਾਤਾਰ ਪਿੱਛੇ ਲੱਗੇ ਨੇ ਜੀ ਟਾਲੀਆਂ ਲੱਗੀਆਂ ਜੀ ਆ ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਜੀ ਗੱਡੀ ਦੇ ਪਿੱਛੇ ਲੱਗੇ ਆ ਜੀ ਨੰਬਰ ਪਲੇਟ ਜਾਲੀ ਹੈ ਜੀ ਇਹਨਾਂ ਦੀ ਜਾਲੀਆਂ ਲਾਈਆਂ ਗੱਡੀ ਨੂੰ ਜੀ ਸਾਰੀ ਤੁਸੀਂ ਆਰਡਰ ਦਿੱਤੇ ਆ ਬਾਜੀ ਇਹਨੂੰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਜੀ ਆ ਤੁਹਾਡਾ ਅਫਸਰ ਮੁੱਕਰ ਗਿਆ ਜੀ ਨਹੀਂ ਨਾ ਗੱਤ ਨਾਲ ਗੱਲ ਕਰੋ ਨਾ ਨਹੀਂ ਤੁਸੀਂ ਤੁਸੀਂ ਕੀਤੇ ਆ ਬਾਜੀ ਆਰਡਰ ਜੀ ਤੁਹਾਡੇ ਅਫਸਰ ਤੁਹਾਡੇ ਭਾਜੀ ਮੁਲਾਜ਼ਮ ਕਹਿ ਰਿਹਾ ਸਾਫ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ ਜੀ ਮੈਨੂੰ ਇਸ ਟੈਂਸਰਾਂ ਨੂੰ ਕਮਾਇਆ ਹੀ ਹੋਊਗਾ ਨਾ ਫੰਗਰ ਗੱਲ ਨਹੀਂ ਜੀ ਇਹ ਗੱਲ ਕਰੋ ਕੋਈ ਗਲਤ ਦੇਖੋ ਗੈਸਟਰਾਂ ਵੀ ਅੱਜ ਕੱਲ 2 2 3 3 ਪਾਰਟੀਆਂ ਨੇ ਰੱਬ ਨਾਲ ਕਿਹਦੇ ਕੋਲ ਬਹੁਤ ਜ਼ਤ ਕੰਮ ਕਰਦੇ ਇਲੈਕਸ਼ਨ ਦੇ ਦੌਰਾਨ ਮੇਰਾ ਵੀਰ ਮਤਲਬ ਤੁਸੀਂ ਤੁਸੀਂ ਆਰਡਰ ਕੀਤੇ ਭਾਜੀ ਇਹਨਾਂ ਨੂੰ ਜੀ ਉਹ ਵੀਰ ਮੇਰਾ ਮੈਂ ਤੁਹਾਡਾ ਹੀ ਬੰਦਾ ਵਾ ਮੈਂ ਕਿਤੇ ਬਾਰਦਾਨਾ ਵੇਖੋ ਜੀ ਬੰਦੇ ਦੀ ਗੱਲ ਨਹੀਂ ਆ ਦਿਨ ਰਾਤ ਇਹ ਫੋਲੋ ਕਰ ਰਹੇ ਆ ਵਿਦਆਊਟ ਜੁਨੀਫਾਰਮ ਆ ਅਸੀਂ ਮਤਲਬ ਕਿ ਇੰਨੇ ਪ੍ਰੈਸ਼ਰ ਚ ਆਏ ਹੋਏ ਆ ਹਨਾ ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ ਮੈਂ ਇਹੋ ਜੀ ਕੀ ਗਲਤੀ ਕਰ ਰਹੀ ਆ ਮੈਨੂੰ ਦੱਸੋ ਨਾ ਅਸੀਂ ਪ੍ਰੈਸ਼ਰ ਸਾਧ ਰਹੇ ਆ ਜੀ ਕੋ ਬਾਅਦ ਗੱਲ ਕਰਾਂਗੇ ਬਾਅਦ ਗੱਲ ਕਰਾਂਗੇ ਨਹੀਂ ਜੀ ਤੁਸੀਂ ਆਪਣੇ ਬੰਦਿਆਂ ਨੂੰ ਕੋਈ ਜੁਨੀਫਾਰਮ ਚੋਂ ਸਾਨੂੰ ਵੀ ਸੇਫਟੀ ਫੀਲ ਹੋਵੇ ਐਦਾਂ ਦਾ ਅਸੀਂ ਅਨਸੇਫ ਫੀਲ ਕਰ ਰਹੇ ਆ ਹਲਾ ਮੁੱਕਰ ਗਿਆ ਜੀ ਤੁਹਾਡਾ ਅਫਸਰ ਮੁੱਕਰ ਗਿਆ ਮੇਰਾ ਅਫਸਰ ਹੀ ਮੁੱਕਰ ਗਿਆ ਵਾ ਤੁਹਾਡਾ ਅਫਸਰ ਮੁੱਕਰ ਗਿਆ ਹੁਣ ਦੱਸੋ ਕੀ ਕਰੀਏ ਤੁਹਾਡਾ ਨਹੀਂ ਇਕੱਲੇ ਗੱਲ ਕਰਨੀ ਨਹੀਂ ਗੱਲ ਕਰਨ ਦਾ ਮਤਲਬ ਕੀ ਹੈ ਤੁਹਾਡਾ ਅਫਸਰ ਮੁੱਕਰ ਗਿਆ ਆਰਡਰ ਮੰਗਾ ਲਓ ਆਰਡਰ ਰੱਖਿਆ ਕਰਵਾ ਦਿਓ ਇਹ ਤੁਹਾਡੇ ਆਸਤੇ ਨਾ ਨਾ ਕਰੋ ਜੀ ਇਹ ਕੰਮ ਨਾ ਕਰੋ ਤੁਸੀਂ ਦੇਖੋ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਸਾਰੇ ਪਾਸੇ ਜਾਲੀਆਂ ਲਾਈਆਂ ਨੇ ਉਹ ਭੈਣ ਜੀ ਉਹਨਾਂ ਨੂੰ ਡਾਕਟਰ ਮਿਲ ਕੇ ਗਏ ਜ ਮੈਨੂੰ ਡਾਕਟਰ ਮਿਲ ਕੇ ਗਏ ਉਹ ਜੋ ਵੀ ਆਹ ਜਾਲੀਆਂ ਲਾ ਕੇ ਤੁਸੀਂ ਵਿਦਾਉਟ ਵਰਤੀ ਤੁਸੀਂ ਪਿੱਛੇ ਰੱਖ ਕੇ ਕਰਦੇ ਹੋ ਇਹ ਕਿਸ ਕਾ ਲਈ ਆਸੀ ਕਾਗਜ਼ ਕਿੱਥੇ ਗੱਡੀ ਦੇ ਲੈ ਆਓ ਇਹ ਕਾਗਜ਼ ਲੈ ਆਓ ਦਿਖਾਓ ਕੰਪਨੀ ਆ ਗੱਡੀ ਆਪਣੀ ਕਿਉਂ ਨਹੀਂ ਲਾਇਆ ਬਾਈ ਮੈਨੂੰ ਤਾਂ ਲੱਗਦਾ ਹੋਰ ਕੰਮ ਆਉਂਦਾ ਉਹਨਾਂ ਦਾ ਪ੍ਰੋਬਨਾ ਕੱਲ ਅਸੀਂ ਮੇਲੇ ਪਰਸੇ ਕੱਢੀ ਤੁਹਾਡੇ ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ ਸਮਝੋ ਗੱਲ ਤੁਹਾਡਾ ਅਫਸਰ ਮੁੱਕਰ ਗਿਆ ਤੁਸੀਂ ਹੀ ਹੋਵੋਗੇ ਰਹਾਸ਼ਾ ਵੀਰ ਜੀ ਕਾਈ ਕੋਟੇ ਰਹਿ ਸ਼ਾ ਮੇਰੀ ਕਿਨੇ ਚਲ ਕਾਈ ਕੋਟੇ ਰਹਿ ਸ਼ਾ ਮੇਰੀ ਪਾ ਜੀ ਤੁਸੀਂ ਚਾਹ ਕੋਈ ਨਹੀਂ ਚਾਹੇ ਕਿਤੋਂ ਦੇ ਆਓ ਤੁਹਾਡਾ ਤੁਹਾਡਾ ਮਤਲਬ ਕੀ ਬੰਦ ਹੈ ਪਿੱਛੇ ਗੱਡੀ ਲਾਉਣ ਦਾ ਸਾਡੀ ਗੱਲ ਤੁਹਾਡੀ ਨਾਲ ਗੱਲ ਕਰੀਏ ਸਾਡਾ ਅਸਰ ਹੈ ਤੁਹਾਡੀ ਡਿਊਟੀ ਨਹੀਂ ਜਿਹੜੇ ਰਾਤ ਦੇ ਦਿਨਾਂ ਕਿ ਗੱਲ ਕਰੀਏ ਮੇਰੀ ਗੱਲ ਪੀ ਸਿੱਧੇ ਤੌਰ ਤੇ ਪੀ ਸਿੱਧੇ ਤੌਰ ਤੇ ਕਹਿ ਦੋ ਕਿ ਸਰਕਾਰ ਨੇ ਸਾਨੂੰ ਕਿਹਾ ਵਾ ਅਕਾਲੀ ਦਾ ਜਿਹੜਾ ਕੈਂਡੀਡੇਟ ਹੈਗਾ ਉਹਨੂੰ ਧਮਕਾਓ ਡਰਾਓ ਕੇ ਇਦਾਂ ਇਹ ਗੱਲ ਉਹੀ ਆ ਉਹੀ ਗੱਲ ਆ ਇਹ ਅਕਾਲੀ ਦਾ ਕੈਂਡੀਡੇਟ ਡਰਾਓ ਉਹੀ ਗੱਲ ਆ